ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਬਾਰਾਂ ਦਸੰਬਰ ਸਾਲ ਦੋ ਹਜ਼ਾਰ ਪੱਚੀ, ਦਿਨ ਹੈਗਾ ਸ਼ੁੱਕਰਵਾਰ ਦਾ, ਸਮਾਂ ਸਵੇਰ ਦੇ ਸਾਢੇ ਕੁ ਅੱਠ ਵੱਜ ਗਏ ਆ। ਆਪਾਂ ਨਹਾ ਧੋ ਕੇ ਰੈਡੀ ਸ਼ੈਡੀ ਸੀਗੇ। ਜਾਣਾ ਆਪਾਂ ਹੈਗਾ ਅੰਮ੍ਰਿਤਸਰ ਸਾਹਿਬ ਦੀ ਯਾਤਰਾ, ਆਪਣੀ ਸਾਈਕਲ ਯਾਤਰਾ ਚਾਰ ਕੁ ਦਿਨਾਂ ਦੀ, ਤੇ ਆਪਣਾ ਗਰੁੱਪ ਟੂਰ ਹੀ ਆ ਪੰਜ ਕੁ ਜਣਿਆਂ ਦਾ, ਗੈਰੀ ਬਾਈ ਆ ਤੇ ਉਹਦੇ ਬਾਈ ਦੇ ਪਿੰਡੋਂ ਆ। ਤੇ ਆਪਾਂ ਸਾਰਿਆਂ ਨੇ ਧਰਮਕੋਟ ਇਕੱਠੇ ਹੋ ਕੇ ਕੱਲ੍ਹ ਨੂੰ ਉੱਥੋਂ ਜਾਣਾ, ਤੇ ਆਪਾਂ ਅੱਜ ਰੁਕਾਂਗੇ ਨਾਨਕੇ ਜਾ ਕੇ ਦਾਤੇ, ਤੇ ਕੱਲ੍ਹ ਨੂੰ ਉੱਥੋਂ ਹੈਗਾ ਦਸ ਕਿਲੋਮੀਟਰ ਦੂਰ ਆ ਧਰਮਕੋਟ, ਉੱਥੋਂ ਸਵੇਰੇ ਅੱਠ ਕੁ ਵਜੇ ਇਕੱਠੇ ਹੋ ਕੇ ਚੱਲਾਂਗੇ। ਚਾਰ ਕੁ ਦਿਨ ਆਪਣੇ ਯਾਤਰਾ ਦੇ ਆ। ਬਣੇ ਰਹੋ ਯਾਤਰਾ ਦੇ ਨਾਲ, ਲਾਈਕ ਸ਼ੇਅਰ ਸਬਸਕ੍ਰਾਈਬ ਕਰਦੇ ਰਹੋ, ਪਹਿਲਾਂ ਵਾਲੀਆਂ ਵੀਡੀਓ ਨੂੰ ਪਿਆਰ ਦਿਖਾਉਂਦੇ ਰਹੋ ਬਈ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਬਾਕੀ ਹੁਣ ਸਮਾਨ ਦੀ ਪੈਕਿੰਗ ਕਰਦੇ ਆ, ਕੱਢਿਆ ਪਿਆ ਸੀਗਾ ਰਾਤ, ਤੇ ਬੈਗ ਬੂਗ ਬੰਨ੍ਹਦੇ ਆ, ਰੋਟੀ ਪਾਣੀ ਛਕਦੇ ਆ, ਤੇ ਦਸ ਕੁ ਵਜੇ ਨੂੰ ਤੁਰਾਂਗੇ ਹੌਲੀ ਹੌਲੀ। ਰਾਹ ਦੇ ਵਿੱਚ ਆਪਾਂ ਮੋਗੇ ਜੱਸੇ ਨੂੰ ਵੀ ਮਿਲਣਾ, ਆਪਾਂ ਨੂੰ ਬਾਈ ਮਿਲਿਆ ਸੀਗਾ ਹਜ਼ੂਰ ਸਾਹਿਬ ਜਾਂਦੇ ਤੋਂ ਸਾਈਕਲ ਤੇ, ਤੇ ਮੁਲਾਕਾਤ ਕਰਾਂਗੇ। ਬਾਕੀ ਹੋਰ ਵੀ ਦੇਖਦੇ ਆ ਰਸਤੇ ਦੇ ਵਿੱਚ ਜੋ ਜੋ ਹੋਇਆ ਤੁਹਾਨੂੰ ਦਿਖਾਉਂਦੇ ਜਾਵਾਂਗੇ, ਤੇ ਚੱਲਦੇ ਆ ਜੀ ਫਿਰ, ਬਣੇ ਰਹੋ ਸਫ਼ਰ ਦੇ ਨਾਲ। ਧੰਨਵਾਦ।
ਅੱਜ ਆਪਾਂ ਬਈ ਪਹਿਲਾਂ ਵਾਲੀ ਕੱਢੀ ਹੈ ਗੱਡੀ ਤੇ ਚੱਲਦੇ ਆਂ ਪਾਠ ਤੇ, ਯਾਰ ਦੋਸਤ ਘਰੇ ਪਾਠ ਦਾ ਭੋਗ ਆ, ਉਧਰ ਨੂੰ ਚੱਲਦੇ ਆਂ।
ਲੈਨ ਹਰ ਪ੍ਰਭ ਕੋਟ ਕੈ ਲਾਗੀ ਆਨ ਸਵਾਏ, ਨਾਨਕ ਕਹੂੰ ਨਾ ਸੀਜਈ ਨਾਵੇ ਪਤ।
ਸਮਾਂ ਹੋ ਗਿਆ ਜੀ ਨੌ ਵੱਜ ਕੇ ਪੰਤਾਲੀ ਮਿੰਟ ਦਾ ਤੇ ਆਪਾਂ ਪਿੰਡੋਂ ਪਾਤੇ ਆ ਚਾਲੇ ਤੇ ਚੱਲਦੇ ਆਂ ਹੁਣ ਮੋਗੇ ਵੱਲ ਨੂੰ। ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ। ਬਾਬਾ ਭਲੀ ਕਰੇ, ਯਾਤਰਾ ਸੋਹਣੀ ਸਫਲ ਸੁਖਦਮਈ ਹੋਵੇ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਬਾਕੀ ਅੱਜ ਡੋਲ ਨਹੀਂ ਆਪਣੀ ਟੱਲੀ ਵਾਲਾ ਕੰਮ ਕਰੂਗੀ, ਕਿਉਂਕਿ ਇਹ ਮਾਮੇ ਕੀ ਡੋਲ ਨਹੀਂ ਤਾਂ ਉੱਥੇ ਫੜਾ ਕੇ ਆਉਣੀ ਹੈ। ਖੇਤਾਂ ਦੇ ਵਿੱਚ ਸਵੇਰੇ ਸਵੇਰੇ ਆਉਣ ਦਾ ਨਜ਼ਾਰਾ ਹੀ ਵੱਖਰਾ ਹੁੰਦਾ, ਪੂਰਾ ਵਧੀਆ ਮਾਹੌਲ। ਤੇ ਸਰੋਂ ਸਰੋਂ ਇੱਧਰ ਖਿਲੀ ਹੋਈ ਆ। ਆ ਜਾ ਬਾਈ ਆ ਜਾ, ਲੰਘ ਜਾ ਲੰਘ ਜਾ। ਤੇ ਵਧੀਆ ਮਾਹੌਲ ਆ, ਮਿੱਟੀ ਪਾ ਦੇ, ਕੋਈ ਚੱਕਰ ਨਹੀਂਗਾ। ਤੇ ਬਾਕੀ ਚੱਲਦੇ ਆਂ ਜੀ, ਆਪਾਂ ਨੂੰ ਇੱਥੋਂ ਹੋਊਗਾ ਚਾਲੀ ਕਿਲੋਮੀਟਰ। ਇੱਥੋਂ ਆਪਾਂ ਹਰੀ ਵਾਲੇ ਵੇਚ ਦੀ ਮੇਨ ਰੋਡ ਤੇ ਚੜ੍ਹ ਜਾਣਾ। ਆ ਸੜਕ ਵਧੀਆ ਬਣ ਗਈ ਵੇ, ਸਮਾਲਸਰ ਵੇ ਦੀ ਵੀ ਠੀਕ ਆ, ਪਰ ਉਧਰ ਦੀ ਮੈਨੂੰ ਲੱਗਦਾ ਸ਼ਾਇਦ ਥੋੜ੍ਹਾ ਜਿਹਾ ਦੂਰ ਪੈਂਦਾ ਹੋਊਗਾ। ਤੇ ਇੱਧਰੋਂ ਆਪਾਂ ਨਾਲੇ ਜ਼ਿਆਦਾ ਸਾਧਨ ਨਹੀਂ ਚੱਲਦੇ ਤੇ ਬਾਹਰੇ ਬਾਹਰ ਚੱਲ ਕੇ ਆਪਾਂ ਵੱਡੇ ਰੋਡ ਤੇ ਪਹੁੰਚ ਜਾਈਦਾ। ਤੇ ਉਧਰ ਵਾਪਸੀ ਆਪਾਂ ਵੱਡੇ ਘਰ ਵੇਚ ਦੀ ਆਏ ਸੀਗੇ, ਉਧਰ ਦੀ ਥੋੜਾ ਜਿਹਾ ਸੜਕ ਸ਼ੁੜਕ ਟੁੱਟੀ ਆ ਤੇ ਗੰਡਰੋਲੀ ਵੀ ਸੜਕ ਸ਼ੁੜਕ ਬਣੀ ਜਾਂਦੀ ਆ। ਮੈਂ ਸੋਚਿਆ ਵੀ ਐਵੇਂ ਗਾਰੇ ਨਾਲ ਗੁੱਥੋਂ ਕੱਥੀ ਹੋਣ ਨਾਲੋਂ ਇੱਧਰ ਦੀ ਠੀਕ ਆ। ਤੇ ਮੱਠੀ ਮੱਠੀ ਜੀ ਧੁੰਦ ਆ ਤੇ ਸੂਰਜ ਦੇਵ ਜੀ ਵੀ ਅੱਜ ਥੋੜੇ ਥੋੜੇ ਠੰਡੇ ਆ ਤੇ ਆਪਦਾ ਅਸਲੀ ਰੂਪ ਦਿਖਾ ਨਹੀਂ ਰਹੇ। ਤੇ ਚਲੋ ਐਂ ਵੀ ਠੀਕ ਆ ਵੈਸੇ, ਨਹੀਂ ਤਾਂ ਗਰਮੀ ਆਉਣ ਲੱਗ ਜੂ, ਕਿਉਂਕਿ ਹੁੱਡੀ ਪਾਈ ਹੈ ਆਪਣੇ ਪੱਗ ਉੱਤੋਂ ਦੀ ਲਾਉਣੀ ਔਖੀ ਹੈ। ਇਹਦਾ ਥੋੜਾ ਜਿਹਾ ਇਹੀ ਪਾਈਆਂ ਵਧੀਆ ਲੱਗਦੀਆਂ ਤੇ ਪਰ ਇਹਦਾ ਥੋੜਾ ਜਿਹਾ ਨੁਕਸ ਇਹੀ ਹੈ ਵੀ ਲਾਉਣੀਆਂ ਔਖੀਆਂ ਇਹ। ਚਲੋ ਚੱਲਦੇ ਆਂ। ਟਾਈਮ ਹੋ ਗਿਆ ਨੌ ਪੰਜਾਹ ਦਾ ਤੇ ਆਪਾਂ ਚੱਲੇ ਸੀਗੇ ਅੱਠ ਪੰਤਾਲੀ ਤੇ, ਮਤਲਬ ਆਪਾਂ ਇੱਕ ਘੰਟਾ ਦਸ ਕੁ ਮਿੰਟ ਦੇ ਵਿੱਚ, ਪੰਜ ਦਸ ਮਿੰਟ ਦੇ ਵਿੱਚ ਬਾਘੇ ਪੁਰਾਣੇ ਪਹੁੰਚ ਗਏ। ਵੀਹ ਕਿਲੋਮੀਟਰ ਦਾ ਸਫ਼ਰ ਕਰਕੇ। ਰਾਹ 'ਚ ਮੈਂ ਫੋਨ ਜਿਹਾ ਲਾ ਲਿਆ ਸੀਗਾ, ਗੱਲਾਂ ਬਾਤਾਂ ਕਰਦੇ ਗਏ ਪ੍ਰਤਾਪ ਨੂੰ। ਉਹ ਪਤਾ ਨਹੀਂ ਸਟਰਾਵਾ ਐਪ ਤੇ ਆਪਣਾ ਜਿਹੜਾ ਲਾਇਆ ਸੀਗਾ ਉਹ ਦੋ ਚਾਰ ਸੌ ਮੀਟਰ ਹੀ ਚੱਲਿਆ, ਪਤਾ ਨਹੀਂ ਕੀ ਹੋ ਗਿਆ, ਐਕਟੀਵਿਟੀ ਜੀ ਵਿੱਚ ਹੀ ਪਾਊਜ਼ ਪੂਜ਼ ਹੋ ਗਈ, ਪਤਾ ਨਹੀਂ ਕੀ ਚੱਕਰ ਆ। ਤੇ ਹੁਣ ਦੁਬਾਰਾ ਤੋਂ ਲਾਇਆ। ਵੀਹ ਕਿਲੋਮੀਟਰ ਦੀ ਜਿਹੜੀ ਐਕਟੀਵਿਟੀ ਸੀਗੀ ਉਹ ਵਿੱਚੋਂ ਰਾਈਡ ਦੇ ਗਾਇਬ ਹੋ ਗਈ ਆ। ਤੇ ਬਾਕੀ ਪਹੁੰਚ ਗਏ ਆ ਬਈ ਆਪਾਂ ਮੋਗਾ, ਤੇਈ ਕਿਲੋਮੀਟਰ ਉੱਥੋਂ। ਚੱਲਦੇ ਆ ਮੋਗੇ ਵੱਲ ਨੂੰ ਨਾਨ ਸਟਾਪ। ਆਪਾਂ ਆ ਗਏ ਆ ਵੀਹ ਕਿਲੋਮੀਟਰ। ਬਾਘੇ ਪੁਰਾਣੇ ਦਾ ਬੋਰਡ ਵੀ ਆ ਗਿਆ, ਕਹਿੰਦੇ ਕਹਿੰਦੇ ਕੌਣ ਆ ਗਿਆ? ਬਾਘਾ ਪੁਰਾਣਾ ਆ ਗਿਆ। ਇੱਧਰ ਢੱਠਾ ਜੀ ਝਾਕਦਾ ਹੀ ਭੈੜਾ ਭੈੜਾ ਜਿਹਾ। ਸੂਰਜ ਵੀ ਹੁਣ ਤਾਂ ਨਿਕਲਿਆ ਵਾਵਾ ਤੇ ਵੈਸੇ ਤਾਂ ਠੀਕ ਆ, ਠੰਡ ਠੁੰਡ ਹੈ ਨਹੀਂ ਇੰਨੀ ਤੇ ਗਰਮੀ ਵੀ ਇੰਨੀ ਹੈ ਨਹੀਂ ਵੈਸੇ, ਹਜੇ ਤੱਕ ਤਾਂ ਠੀਕ ਆ। ਵੀ ਕੋਟ ਲਾਉਣ ਦੀ ਨੌਬਤ ਆ ਗਈ ਤਾਂ ਥੋੜਾ ਜਿਹਾ ਕੰਮ ਮੁਸ਼ਕਲ ਹੋ ਜਾਊਗਾ। ਹੁਣ ਫੋਨ ਪਾਈਏ ਜੇਬ ਚ ਆਪਾਂ, ਕਿਉਂਕਿ ਉੱਥੇ ਹੁੰਦਾ ਟ੍ਰੈਫਿਕ, ਤਾਂ ਕਰਕੇ ਮੈਂ ਸੋਚਿਆ ਵੀ ਜਿਹੜੀ ਕਲਿੱਪ ਲੈਣੀ ਆਪਾਂ ਪਿੱਛੇ ਹੀ ਲੈ ਲਈਏ। ਤੇ ਖੜਕਾ ਦੜਕਾ ਵਾਲਾ ਹੁੰਦਾ, ਮਾਈਕ ਇਸੇ ਕਰਕੇ ਲਾਇਆ। ਦੇਖਦੇ ਆ, ਉਮੀਦ ਕਰਦੇ ਆ ਵੀ ਆਵਾਜ਼ ਸੋਹਣੀ ਆਊਗੀ। ਤੇ ਊਂ ਤਾਂ ਪਾਂ ਪਾਂ ਟੀ ਟੀ ਹੋਣ ਲੱਗ ਜਾਂਦੀ ਆ। ਸ਼ਹਿਰ ਬਾਈ ਦੀ ਮੈਨੂੰ ਆਉਣਾ ਤਾਂ ਔਖਾ ਲੱਗਦਾ, ਪਰ ਹੁਣ ਕੀ ਕੀ ਕਰ ਸਕਦੇ ਆ। ਉਧਰਲੇ ਪਾਸੇ ਸੜਕਾਂ ਛੁੜਕਾਂ ਜਿਹੀਆਂ ਖਰਾਬ ਆ, ਸ਼ਹਿਰ ਕ੍ਰੋਸ ਕਰਨਾ ਪੂਰਾ ਜੰਗ ਲੜਨ ਦੇ ਬਰਾਬਰ ਹੀ ਆ ਬਈ। ਚੱਲਦੇ ਆ, ਦੇਖਦੇ ਆ ਮਾਹੌਲ ਗਾਂਹ ਜਾ ਕੇ। ਵੈਸੇ ਤਾਂ ਆਪਾਂ ਐਕਸਟਰਾ ਟਿਊਬ ਰੱਖੀ ਆ, ਪਰ ਐਤਕੀ ਆਪਾਂ ਭੁੱਲੇ ਆਏ। ਫਿਰ ਸਮਾਨ ਲਿਆ ਆਪਾਂ ਪੈਂਚਰਾਂ ਦਾ ਸੋਲੂਸ਼ਨ, ਪੈਂਚਰ ਤੇ ਆਹ ਰੇਗਮਾਰ, ਸੱਠਾਂ ਕੁ ਰੁਪਈਆਂ ਦਾ ਸਮਾਨ ਆਇਆ। ਪੰਪ ਆਪਣੇ ਕੋਲ ਹੈਗਾ ਹੀ ਆ। ਤੇ ਵੈਸੇ ਤਾਂ ਲੋੜ ਪਵੇ ਨਾ ਤੇ, ਪਰ ਕਈ ਵਾਰੀ ਲੋੜ ਪੈ ਜਾਂਦੀ ਆ, ਤੇ ਤਾਂ ਕਰਕੇ ਫਿਰ ਆਪਾਂ ਸਮਾਨ ਪਹਿਲਾਂ 'ਚ ਹੀ ਆਪਣੇ ਕੋਲ ਐਡਵਾਂਸ ਰੱਖ ਲਿਆ। ਰੋਟੀ ਆਪਾਂ ਇੱਕ ਖਾ ਕੇ ਤੁਰੇ ਸੀਗੇ ਘਰੋਂ ਤੇ ਭੁੱਖ ਜੀ ਲੱਗੇ ਆ। ਬਾਈ ਕੋਲੋਂ ਕਈ ਵਾਰੀ ਲੰਘੇ ਆ ਬੋਦੀ ਦੇ ਭਰਵੇਂ ਕੁਲਚੇ, ਸੋਚਿਆ ਚੱਲ ਵੀ ਐਤਕੀ ਖਾ ਕੇ ਦੇਖਦੇ ਆ ਬਾਈ ਕੋਲੇ ਕੀ ਹਿਸਾਬ ਕਿਤਾਬ ਆ। ਖਾਂਦੇ ਆ ਤੇ ਇਦੂ ਬਾਅਦ ਚੱਲਦੇ ਆ ਅੱਗੇ। ਬਾਘਾ ਪੁਰਾਣਾ ਕ੍ਰੋਸ ਥੋੜਾ ਜਿਹਾ ਕਰਿਆ ਆਪਾਂ ਚੌਂਕ 'ਚ, ਉੱਥੇ ਬਾਹਲੀ ਪੀ ਪੀ ਟੀ ਟੀ ਹੁੰਦੀ ਆ, ਉੱਥੋਂ ਲੰਘ ਕੇ ਤਾਂ ਆਪਾਂ ਥੋੜਾ ਜਿਹਾ ਬਾਹਰ ਬਾਹਰ ਆ ਕੇ ਖੜੇ ਆ।
ਐ ਬਈ ਬਾਈ ਨੇ ਧਰਤੀਆਂ ਡਬਲ ਰੋਟੀਆਂ, ਇੱਕ ਹੀ ਖਾਣਾ ਬਾਈ ਆਪਾਂ ਤਾਂ, ਇੱਕ ਆਪ ਖਾਏਗਾ ਤੂੰ ਹੈਂ?
ਬਣਾ ਲਈ ਆ ਜਾਂਦਾ।
ਠੀਕ ਆ। ਤੇ ਇੱਧਰ ਬਾਈ ਦਾ ਸਮਾਨ ਸਮੂਨ ਵੇਖਣ ਨੂੰ ਪੂਰਾ ਘੈਂਟ ਲੱਗਦਾ, ਬਾਕੀ ਖਾ ਕੇ ਦੇਖਦੇ। ਧਨੀਆ ਧੁਨੀਆ ਬਾਈ ਨੇ ਪੂਰਾ ਐਨ ਪਾਇਆ। ਬੋਦੀ ਤੇਰੇ ਨਾਲ ਬਾਈ?
ਡੈਡੀ ਦਾ ਨਾਮ।
ਡੈਡੀ ਦਾ ਨਾਂ, ਠੀਕ ਆ। ਹੋਰ ਬਾਈ ਵਧੀਆ ਠੀਕ ਠਾਕ ਆ? ਕੰਮਕਾਰ ਚੰਗਾ? ਚੱਲ ਵਧੀਆ ਵਧੀਆ। ਕੁਲਚਾ ਬਣ ਗਿਆ ਬਾਈ ਤੇ ਖਾ ਕੇ ਦੇਖਦੇ ਆ ਵੀ ਕੀ ਹਿਸਾਬ ਕਿਤਾਬ, ਦੱਸਦੇ ਆ ਤੁਹਾਨੂੰ। ਕੁਲਚੇ ਦੀ ਗੱਲ ਕਰੀਏ ਬਾਈ, ਕੁਲਚਾ ਪੂਰਾ ਸਿਰਾ ਸੀਗਾ। ਤੇ ਬਾਈ ਦਾ ਨਾਂ ਹੈਗਾ ਰਾਮ ਪ੍ਰਵੇਸ਼, ਜ਼ਰੂਰ ਹੋ ਕੇ ਜਾਇਆ ਕਰੋ ਬਾਈ ਕੋਲੇ, ਮਿਹਨਤ ਕਰਦਾ ਮੁੰਡਾ। ਤੇ ਬਾਈ ਕਹਿੰਦਾ ਵੀ ਮੈਂ ਪਹਿਲਾਂ ਬੈਂਕ ਆਫ ਇੰਡੀਆ 'ਚ ਲੱਗਿਆ ਸੀਗਾ, ਅੱਠ ਹਜ਼ਾਰ ਰੁਪਏ ਸੈਲਰੀ ਸੀਗੀ। ਫਿਰ ਬਾਪੂ ਦਾ ਕੰਮ ਅਸੀਂ ਸੋਚਿਆ ਵੀ ਕਹਿੰਦਾ ਵੀ ਇਹੀ ਕੰਮ ਕੀਤਾ ਜਾਵੇ, ਕਹਿੰਦਾ ਵੀ ਇੰਨੇ ਕੁ ਤਾਂ ਇੱਧਰ ਬਣਾ ਲੈਂਦੇ, ਉਹੀ ਆਪਣੇ ਵਾਲੀ ਗੱਲ ਵੀ ਆਪਾਂ ਵੀ ਚਲੋ ਫਾਰਮੇਸੀ ਕੀਤੀ ਆ। ਜੋਬ ਜੂਬ 'ਚ ਇੰਨੇ ਪੈਸੇ ਦਿੰਦੇ ਨਹੀਂਗੇ, ਕੰਮ ਨਾਲ ਬਾਪੂ ਦੇ ਹੈਲਪ ਕਰਾ ਦੀ, ਨਾਲੇ ਨਾਲ ਇੱਧਰ ਨਿਕਲਿਆ ਆਈਦਾ। ਤੇ ਆਪਦੇ ਕੰਮ ਦੀ ਬਈ ਕੋਈ ਸੰਗ ਨਹੀਂ ਹੁੰਦੀ ਜੇ ਆਪਾਂ ਸੋਚੀਏ ਵੀ ਆਪਾਂ ਪੜ੍ਹਾਈ ਕੀਤੀ ਜਾਂ ਕੁਝ, ਨਾਲ ਨਾਲ ਬਈ ਬੀਏ ਕਰੀ ਜਾਂਦਾ ਤੇ ਨਾਲ ਨਾਲ ਆਪਦੀ ਮਿਹਨਤ ਕਰੀ ਜਾਂਦਾ। ਮਿਹਨਤ ਦਾ ਕੋਈ ਡਰ ਨਹੀਂਗਾ, ਸਾਰਿਆਂ ਨੂੰ ਮਿਹਨਤ ਕਰਨੀ ਚਾਹੀਦੀ ਆ, ਸੰਗ ਸ਼ਰਮ ਵਾਲੀ ਕੋਈ ਗੱਲ ਨਹੀਂ ਹੁੰਦੀ, ਆਪਦੇ ਕੰਮ ਦਾ ਕੋਈ ਡਰ ਨਹੀਂ ਬਈ। ਤੇ ਚਲੋ ਚੱਲਦੇ ਹਾਂ ਹੁਣ ਅੱਗੇ ਨੂੰ। ਟਾਈਮ ਹੋ ਗਿਆ ਜੀ ਬਾਰਾਂ ਵਜੇ ਦਾ ਤੇ ਆਪਾਂ ਮੋਗੇ ਪਹੁੰਚ ਗਏ ਆ। ਜਾਣੇ ਅੱਜ ਬਾਜ਼ਾਰ ਵਿੱਚ ਦੀ, ਬਾਹਰ ਬਾਹਰ ਹੀ ਤਾਂ ਜਾਈਦਾ ਅੱਗੇ, ਤੇ ਅੱਜ ਬਾਜ਼ਾਰ ਵੱਲ ਦੀ ਚੱਲਦੇ ਆ ਤੇ ਦੇਖਦੇ ਆ ਬਾਜ਼ਾਰ ਦਾ ਮਾਹੌਲ ਚਾਲ, ਨਾਲ ਨਾਲ ਕਰਦੇ ਆ ਤੁਹਾਨੂੰ ਸਾਂਝਾ। ਬਾਈ ਵਰਗੇ ਵੀ ਅੱਗੋਂ ਦੀ ਮੋੜਦੇ ਆ ਕਰਕੇ ਵੀ ਤੁਸੀਂ ਮੁੜਨਾ ਮੋੜ ਯਾਰ, ਪਿੱਛੋਂ ਮੁੜ ਜਾਓ, ਪਤਾ ਨਹੀਂ ਕਿਉਂ ਸਾਈਕਲ ਦੇ ਮੂਹਰ ਦੀ ਕਰਕੇ ਵੀ ਯਾਰ ਜੇ ਸਾਈਕਲ ਨਾ ਰੁਕਿਆ ਮਾੜਾ ਜਿਹਾ ਤਾਂ ਸੋਚ ਲਿਆ ਕਰੋ ਸਾਈਕਲ ਬਾਰੇ। ਸਾਈਕਲ ਦੀ ਕੋਈ ਵੈਲਿਊ ਵੂਲਿਊ ਹੈ ਨਹੀਂ, ਮੈਂ ਵੇਖ ਲਿਆ ਹਿਸਾਬ ਕਿਤਾਬ। ਬਾਹਰਲੇ ਦੇਸ਼ਾਂ 'ਚ ਇਹਦਾ ਪੂਰਾ ਉਹ ਆ, ਜਾਂ ਅੱਡੋ ਅੱਡੀ ਕੋਈ ਟਰੈਕ ਬਣੇ ਆ, ਇੱਥੇ ਤਾਂ ਇਹਨਾਂ ਨੂੰ ਆਏ ਆ ਵੀ ਸਾਈਕਲ ਕੀ ਆ ਬਸ।
ਪੂਰੇ ਏਅਰਪੋਰਟਸ ਨਵਾ ਦਿੱਤੇ, ਝੱਗੋ ਝੱਗ ਕਰ ਦਿੱਤੇ ਮੇਰੇ ਵੀਰੋ। ਕਿਉਂ ਕਰ ਦਿੱਤੇ ਹੈ? ਕਿਉਂਕਿ ਬਾਈ ਜੀ ਆਏ ਨੇ ਸਪੈਸ਼ਲ, ਕਹਿੰਦੇ ਭਾਜੀ ਅਸੀਂ ਆਹੀ ਸਾਫ਼ ਕਰਵਾਉਣ ਆਏ ਆ ਸਪੈਸ਼ਲ। ਸਕਿਨ ਤਾਂ ਬਾਈ ਨੇ, ਇਹੀ ਤਾਂ ਰੋਲਾ।
ਹਾਂ
ਲਓ ਜੀ, ਚੈੱਕ ਕਰੋ। ਬਟ ਜਿਹੜੀ ਹੀਟ ਗਨ ਅਸੀਂ ਵਰਤਦੇ ਪਏ ਆ, ਤੁਹਾਡੇ ਕੋਲ ਨਹੀਂ ਵੀ ਹੋਊਗੀ ਤਾਂ ਤੁਸੀਂ ਇਹਦੀ ਥਾਂ ਤੇ ਕੀ ਵਰਤ ਸਕਦੇ ਹੋ? ਸਿਰਫ ਡਰਾਇਰ, ਜਿਹੜੀ ਆਪਾਂ ਵਾਲ ਸੁਕਾਉਣ ਲਈ ਵਰਤੀਦੀ ਹੈ, ਓਨਲੀ ਹੀਟ ਤੇ ਕਰਕੇ। ਚੈੱਕ ਕਰੋ, ਫਿਨਿਸ਼ਿੰਗ ਸਾਰੀ ਓਕੇ ਰਿਪੋਰਟ, ਸਾਈਡ ਤੋਂ ਕਟਿੰਗ, ਅੰਦਰੋਂ ਜਮਾਂ ਓਕੇ ਰਿਪੋਰਟ ਵਾਈਟ। ਹਾਲੇ ਬੈਕ ਤੇ ਹੋਣੀ ਹੈ, ਸਾਈਡਸ ਤੇ ਹੋਣੀ ਹੈ, ਉਦੋਂ ਬਾਅਦ ਚੋਂ ਏਅਰਪੋਰਟ ਇਹਦੇ ਅੰਦਰ ਪਾਵਾਂਗੇ।
ਲਓ ਵੀ ਪਹੁੰਚੇ ਸੀ ਅੱਜ ਆਪਾਂ ਆਨੰਦ ਮੋਬਾਈਲ ਕੇਅਰ ਵਾਲਿਆਂ ਦੇ ਬਾਈ ਹੁਣਾਂ ਕੋਲੇ। ਏਅਰਪੋਰਟ ਆਪਾਂ ਕਰਾਈ ਆ ਰੈਪ, ਥੋੜੇ ਮੈਲੇ ਘਮੈਲੇ ਹੋ ਗਏ ਸੀਗੇ ਤੇ ਸੈੱਟ ਕਰਦੇ ਬਾਈ ਨੇ ਪੂਰੇ ਐਂਡ ਬਣਾਤੇ ਆ। ਹਾਂਜੀ ਵੀਰੇ, ਕੀ ਹਾਲ ਚਾਲ ਨੇ?
ਵਧੀਆ ਵਧੀਆ ਮਾਲਕੋ, ਤੁਸੀਂ ਸੁਣਾਓ?
ਠੀਕ ਠਾਕ ਹੋ?
ਬਸ ਸਭ ਵਧੀਆ, ਸਭ ਵਧੀਆ।
ਤੇ ਹੋਰ ਕੀ ਕੀ ਬਈ ਏਅਰਪੋਰਟ ਰੈਪ ਤੇ ਹੋਰ ਕੀ ਕੀ ਕਰ ਦਿੰਦੇ ਆ?
ਏਅਰਪੋਰਟ ਰੈਪ ਹੋ ਗਏ ਬਈ, ਫਿਰ ਏਅਰਪੋਰਟ ਦੇ ਇਲਾਵਾ ਜਿਹੜੇ ਅੰਦਰਲੇ ਬਰਡਸ ਵੀ ਆ, ਫਿਲਮ ਫੁਲਮ ਲਵਾਉਣੀ ਹੈ। ਚਲੋ ਇਹ ਤਾਂ ਫੋਰ ਸੀਗੇ, ਪ੍ਰੋ ਟੂ ਹੋ ਗਏ, ਆਈ ਵਾਚ ਹੋ ਗਏ, ਲੈਪਟਾਪ ਹੋ ਗਏ, ਮੈਕਬੁੱਕ ਹੋ ਗਈ, ਚਾਹੇ ਤੁਸੀਂ ਗੱਡੀਆਂ ਦੀ ਰੈਪਿੰਗ ਕਰਾ ਲਓ, ਕੁਝ ਵੀ ਐਵਰੀਥਿੰਗ ਹੋ ਗਿਆ। ਮਤਲਬ ਜਿਹੜੀ ਚੀਜ਼ ਦੁਨੀਆ ਤੇ ਬਣੀ ਹੈ, ਮਤਲਬ ਉਹ ਨੰਦ ਵਾਲੇ ਕਰ ਸਕਦੇ ਨੇ।
ਠੀਕ ਆ ਸਿਰ। ਹਾਂ, ਇੱਕ ਥੋੜਾ ਡਾਇਲੋਗ ਬੋਲ ਕੇ ਦਿਖਾ ਦੇ ਬਾਈ।
ਸਿਰ ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ? ਲੋ ਜੀ, ਬਾਈ ਜੀ ਆਏ ਸੀਗੇ, ਵਧੀਆ ਡੀਲਿੰਗ ਲੱਗੀ ਇਹਨਾਂ ਨੂੰ, ਰੇਟ ਰੂਟ ਵਧੀਆ ਲਾਇਆ, ਸਾਈਕਲਿੰਗ ਕਰਦੇ ਨੇ। ਭਾਜੀ ਕਿੱਥੇ ਕਿੱਥੇ ਜਾ ਕੇ ਆਉਣੇ ਜੀ?
ਵੀਰੇ ਅਸੀਂ ਜਾ ਆਏ ਆ ਪਹਿਲਾਂ ਪੰਜ ਤਖਤ ਯਾਤਰਾ ਆਪਣੇ ਯੂਪੀ ਬਿਹਾਰ ਇੱਧਰ ਸਾਰੇ, ਪਟਨਾ ਸਾਹਿਬ, ਹਜ਼ੂਰ ਸਾਹਿਬ, ਤੇ ਹੁਣ ਅਸੀਂ ਜਾ ਕੇ ਆਏ ਆ ਸ਼ਿਮਲਾ, ਤੇ ਹੁਣ ਅੰਮ੍ਰਿਤਸਰ ਸਾਹਿਬ ਚੱਲੇ ਆ।
ਜੀ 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 ਜੀ। ਸਾਈਕਲ ਤੇ ਮਤਲਬ ਵਧੀਆ ਲੱਗਦਾ ਬਈ ਆਣਾ ਜਾਣਾ? ਲੋਕਾਂ ਨੂੰ ਤੁਸੀਂ ਪ੍ਰੈਫਰ ਕਰੋਗੇ ਵੀ ਜਾਓ ਤੁਸੀਂ ਵੀ ਚਲਾਓ ਸਾਈਕਲ, ਜਿਹਨੂੰ ਭੁੱਲ ਚੁੱਕੇ?
ਪੂਰਾ ਸਿਰਾ। ਪਹੁੰਚ ਗਏ ਆ ਬਈ ਮੋਗੇ, ਬੁੱਗੀਪੁਰਾ ਬਾਈਪਾਸ ਕੋਲੇ। ਜੱਸੇ ਨੂੰ ਫੋਨ ਲਾਇਆ, ਆਉਂਦਾ ਤੇ ਸਾਈਕਲ ਉੱਥੇ ਲਾਵਾਂਗੇ ਸੁਖਵੀਰ ਕੋਲੇ ਦੁਕਾਨ ਤੇ ਚੱਲਦੇ ਉਹਦੀ, ਤੇ ਫੋਨ ਤਾਂ ਉਹਦਾ ਲੱਗਦਾ ਨਹੀਂ ਹੁੰਦਾ ਕਦੇ। ਤੇ ਚੱਲਦੇ ਆ ਉੱਥੇ ਲਾ ਕੇ ਸਾਈਕਲ, ਇਦੋਂ ਬਾਅਦ ਗੇੜੇ ਸ਼ੇੜੇ ਦਿੰਨੇ ਆ। ਟਾਈਮ ਜਿਹੜਾ ਹੋ ਗਿਆ ਡੇਢ ਵਜੇ ਦਾ, ਚੱਲਦੇ ਆ ਅੱਗੇ ਨੂੰ। ਆਪਾਂ ਖੜੇ ਸੀਗੇ ਬਈ ਬੁੱਗੀਪੁਰਾ ਬਾਈਪਾਸ ਤੋਂ ਉਰਾਂ ਪਲਾਜ਼ੇ ਕੋਲੇ, ਅਕਸਰ ਹੀ ਆਪਾਂ ਖੜ ਕੇ ਜਾਂਦੇ ਇੱਥੇ। ਤੇ ਆ ਜਾ ਬਈ ਜੱਸੇ, ਆ ਜਾ। ਤੇ ਬਾਈ ਮਿਲਿਆ ਆਪਾਂ ਨੂੰ। ਕੀ ਹਾਲ ਚਾਲ ਨੇ ਵੀਰੇ?
ਵਧੀਆ ਵੀਰੇ, ਤੁਸੀਂ ਸੁਣਾਓ, ਠੀਕ ਠਾਕ ਹੋ?
ਵਧੀਆ ਜੀ, ਠੀਕ ਠਾਕ। ਮਾਈਕ ਮਾੜਾ ਜਿਹਾ ਉੱਪਰ ਨੂੰ ਕਰ ਲਓ, ਆਵਾਜ਼ ਆ ਜਾਊਗੀ।
ਹਾਂਜੀ, ਠੀਕ ਠਾਕ ਹੋ ਭਰਾ?
ਹੋਰ ਵਧੀਆ, ਠੀਕ ਠਾਕ ਜੀ।
ਚੜ੍ਹਦੀ ਕਲਾ ਭਰਾ।
ਕੀ ਹਾਲ ਆ? ਹੋਰ ਸੁਣਾਓ, ਕੀ ਨਾਮ ਵੀਰੇ ਤੁਹਾਡਾ?
ਮੇਰਾ ਨਾਂ ਜੀ ਗੁਰਿੰਦਰਪ੍ਰੀਤ ਸਿੰਘ ਵੀਰੇ।
ਠੀਕ ਹੈ, ਠੀਕ ਹੈ ਬਈ।
ਹਾਂਜੀ, ਫਤਿਹਗੜ੍ਹ ਕੋਰਟਾਣਾ ਪਿੰਡ ਆ ਵੀਰੇ।
ਤੇ ਕਿਹੜਾ ਪਿੰਡ ਬਈ? ਠੀਕ ਹੈ, ਠੀਕ ਹੈ। ਇੱਧਰ ਵੈਸੇ ਹੀ ਗੇੜਾ ਸ਼ੇੜਾ ਲਾਉਣ ਆ ਗਏ?
ਹਾਂਜੀ ਹਾਂਜੀ ਵੀਰੇ, ਬਸ ਹੱਸਦੇ ਖੇਡਦੇ ਗੇੜਾ ਗੂੜਾ ਕੱਢਦੇ ਰਹੀਦਾ ਡੇਲੀ ਬਾਈ ਡੇਲੀ।
ਠੀਕ ਹੈ, ਠੀਕ ਹੈ, ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ,
ਤੇ ਬਾਈ ਖੜਾ ਹੈ ਨਾ, ਚਲੋ ਵਧੀਆ, ਧੰਨਵਾਦ ਬਾਈ ਦਾ, ਗੱਲਾਂ ਬਾਤਾਂ ਮਾਰੀ ਗਏ ਤੇ ਬਾਈ ਨੇ ਚਾਹ ਪਾਣੀ ਆਫਰ ਕੀਤਾ, ਚਾਹ ਪਾਣੀ ਪੀਂਦੇ ਆ।
ਕੋਈ ਗੱਲ ਨਹੀਂ,
ਜੱਸਾ ਵੀ ਆ ਗਿਆ ਸਾਡਾ, ਜੱਸੇ ਵਾਲੀ ਵੀ ਕਰਦੇ ਆ। ਹੋਰ ਬਾਈ ਸੁਣਾਓ, ਠੀਕ ਠਾਕ ਹੋ?
ਚੜ੍ਹਦੀ ਕਲਾ ਭਰਾ।
ਤੇ ਹੋਰ ਜੱਸਾ ਜੀ, ਕੀ ਹਾਲ ਚਾਲ ਨੇ?
ਕੀ ਹਾਲ ਚਾਲ ਆ?
ਠੀਕ ਠਾਕ।
ਬਹੁਤ ਵਧੀਆ,
ਤੇ ਇਹ ਬਾਈ ਹੈਗਾ ਜੱਸਾ, ਆਪਾਂ ਨੂੰ ਮਿਲੇ ਹਜ਼ੂਰ ਸਾਹਿਬ ਜਾਂਦੇ ਸਾਈਕਲ ਤੇ, ਇਹ ਵੀ ਸਾਈਕਲਿਸਟ ਵੀਰ ਆ। ਹੋਰ ਸੁਣਾ,
ਬਹੁਤ ਵਧੀਆ ਬਈ, ਬਹੁਤ ਵਧੀਆ।
ਲੱਭ ਗਿਆ ਹੀ ਸੌਖਾ ਰਾਹ?
ਹਾਂ ਹਾਂ, ਸੌਖਾ ਹੀ ਸੀਗਾ, ਉੱਥੋਂ ਮੁੜ ਗਿਆ ਸੀ ਇੱਧਰ ਨੂੰ।
ਠੀਕ ਆ, ਠੀਕ ਆ। ਸਮਾਨ ਤੇਰੇ ਕੋਲੇ ਫਿਰ ਸਾਰਾ ਹੈ?
ਹਾਂ, ਉਹ ਮੁੰਡਾ ਤੁਰ ਕੇ ਆ ਰਿਹਾ ਪੈਦਲ।
ਠੀਕ ਆ। ਬਾਈ ਦਾ ਲਿਹਾਜੀ ਵੀ ਪੈਦਲ ਯਾਤਰਾ ਕਰਦਾ, ਅੰਮ੍ਰਿਤਸਰ ਸਾਹਿਬ ਤੋਂ ਆ ਰਹੇ ਆ, ਬੈਗ ਬੂਗ ਲੱਦੀ ਫਿਰਦਾ ਮੁੰਡਾ। ਤੇ ਪਿਆਉਨੇ ਆ ਚਾਹ ਪਾਣੀ ਇਹਨੂੰ। ਤੇ ਹੋਰ ਸੁਣਾ, ਪਰਿਵਾਰ ਵਧੀਆ?
ਕੋਈ ਨਾ ਕੋਈ, ਬਹੁਤ ਵਧੀਆ ਜੀ, ਬਹੁਤ।
ਠੀਕ ਆ, ਠੀਕ ਆ। ਮੈਂ ਤੇ ਜੱਸਾ ਬਾਈ ਕਹਿੰਦੇ ਪਹੁੰਚ ਗਏ ਆ ਚਾਹ ਚੂਰੀ ਵਾਲੇ ਨੇ। ਕਿਵੇਂ ਫਿਰ ਜੱਸੇ ਹੈਂ?
ਕਰਦੇ ਆ ਆਰਡਰ,
ਦੇਖਦੇ ਆ ਕੀ ਹਿਸਾਬ ਕਿਤਾਬ ਆ। ਚਾਹ ਤੇ ਚੂਰੀ ਕਹਿੰਦੇ ਹੈ, ਚੂਰੀ ਖਾ ਲਾਂਗੇ ਯਾਰ, ਖਾ ਲਾਂਗੇ ਚੂਰੀ ਵੀ, ਵੇਖਦੇ ਆ ਕੀ ਹਿਸਾਬ ਕਿਤਾਬ ਇਹਨਾਂ ਦਾ।
ਚੂਰੀ ਖਾਣੀ ਆ ਹੈ?
ਚੂਰੀ ਚੂਰੀ ਲੱਭੀ ਨਹੀਂ ਹਜੇ।
ਉਹ ਵੀ ਹੋ ਰਹੀ ਉੱਪਰ
ਹਾਂ ਦੇਖਦੇ ਆ, ਖਾ ਲੈਨੇ ਚੂਰੀ। ਆ ਗਈ ਆ ਬਈ ਚਾਹ ਤੇ ਚੂਰੀ, ਛਕਦੇ ਆ ਹੁਣ ਤੇ ਮੜੇ ਕਾਇਮ ਹੁੰਨੇ ਆ। ਜੱਸੇ ਵਰਗੇ ਵੀ ਡਾਊਨ ਜਿਹੇ ਹੋਏ ਫਿਰਦੇ ਲੱਗਦਾ ਅੱਜ।
ਡਾਉਣ ਆਏ, ਤੈਨੂੰ ਪਤਾ ਸਵੇਰੇ ਉੱਠੇ ਹੋਏ ਆ ਯਾਰ।
ਹੈਂ? ਠੀਕ ਆ। ਅੱਜ ਘੱਟ ਜਾਨ ਚ ਬੋਲ ਰਿਹਾ ਤੂੰ, ਕੀ ਚੱਕਰ ਆ? ਵਲੌਗ ਵਾਂਗੂ ਬੋਲ ਯਾਰ।
ਉਹ ਸਵੇਰ ਦੇ ਉੱਠੇ ਹੋਏ, ਹੁਣ ਚਾਹ ਪੀ ਕੇ ਚਾਹੀ ਚੂਰੀ ਵਾਲੇ ਨੇ ਕਿਸੇ
ਠੀਕ ਆ। ਤੇ ਬਾਕੀ ਰੌਣਕ ਮੇਲਾ ਪੂਰਾ ਲੱਗਿਆ ਪਿਆ ਬਈ ਇੱਧਰ। ਛਕਦੇ ਆ ਚੂਰੀ ਚਾਰੀ ਤੇ ਦੇਖਦੇ ਆ ਬਈ ਕਿਵੇਂ ਆ।
ਚੂਰੀ ਦਾ ਘੈਂਟ ਆ।
ਦੇਸੀ ਘਿਓ ਦੀ ਆ ਬਈ, ਘੈਂਟ ਆ।
ਚਾਹ ਚੂ ਪੀ ਕੇ ਬਈ ਝਾਕੇ ਵਾਕੇ ਲੈਨੇ ਆ, ਗੇੜੇ ਛੇੜੇ ਕੱਢਦੇ ਚੱਕਦੇ ਆ, ਟਾਈਮ ਇਹਨਾਂ ਦਾ ਲੈਣਾ ਆਪਾਂ ਕੁਝ ਹੈ ਨਹੀਂਗਾ। ਤੇ ਬਾਕੀ ਮੇਲਾ ਸ਼ੇਲਾ ਦੇਖਦੇ ਆ, ਜੂਡੀਓ ਜਾੜੀਓ ਤੇ ਹੋਰ ਲੱਲਾ ਭੱਬਾ।
ਇਹ ਲਾਈਫ ਦਾ ਅਲੱਗ ਸਵਾਦ ਆ।
ਹਾਂ, ਪੰਮੇ ਵਰਗੇ, ਸਕੈਚਰ ਵਰਗੇ ਤੇ ਐਡੀਡਾਸ ਸਾਰੇ, ਹੋਰ ਪਤਾ ਨਹੀਂ ਕਿਹੜੇ ਕਿਹੜੇ ਆ। ਤੇ ਗੇੜਾ ਸ਼ੇੜਾ ਮਾਰਦੇ ਆ ਤੇ ਦੇਖਦੇ ਆ ਮਾਹੌਲ ਚਾਲ ਬਾਈ। ਟਾਈਮ ਹੋ ਗਿਆ ਜੀ ਪੰਜ ਕੁ ਵਜੇ ਦਾ, ਆਪਾਂ ਪਹੁੰਚ ਗਏ ਸੀਗੇ ਰੌਲੀ। ਜੱਸੇ ਦਾ ਹੱਲ ਆਪਾਂ ਕਰਾਤਾ ਸੀਗਾ ਗੁਰਦੁਆਰਾ ਪ੍ਰਭ ਮਿਲਣੇ ਕਾ ਚਾਓ। ਚੱਲਦੇ ਆ ਇੱਥੋਂ ਤਿੰਨ ਚਾਰ ਕਿਲੋਮੀਟਰ ਹੋਰ ਆ ਤੇ ਚੱਲਦੇ ਆ ਨਾਨਕੇ, ਰੁਕਦੇ ਆ ਜਾ ਕੇ ਤੇ ਰੈਸਟ ਰੁਸਟ ਕਰਦੇ ਆ। ਕੱਲ੍ਹ ਨੂੰ ਉੱਠਾਂਗੇ ਆਪਾਂ ਪੰਜ ਕੁ ਵਜੇ ਤੇ ਜਾਣ ਦੀ ਤਿਆਰੀ ਸ਼ਿਆਰੀ ਕਰਕੇ ਆਪਾਂ ਛੇ ਵਜੇ ਤੁਰ ਕੇ ਸੱਤ ਕੁ ਵਜੇ ਨੂੰ ਧਰਮਕੋਟ, ਉੱਥੋਂ ਚਾਹ ਪਾਣੀ ਪੀ ਕੇ ਇਕੱਠੇ ਹੋ ਕੇ ਗੈਰੀ ਬਾਈ ਦੀ ਭੂਆ ਘਰੋਂ ਤੇ ਅੱਗੇ ਨੂੰ ਚਾਲੇ ਪਾ ਦਿਆਂਗੇ। ਤੇ ਆਪਾਂ ਹਰੀਕੇ ਤਰਨਤਾਰਨ ਸਾਹਿਬ ਹੋ ਕੇ ਅੰਮ੍ਰਿਤਸਰ ਸਾਹਿਬ ਪਹੁੰਚ ਜਾਂਗੇ ਸ਼ਾਮ ਤੱਕਰ। ਬਣੇ ਰਹੋ ਜੀ ਸਫ਼ਰ ਦੇ ਨਾਲ ਫਿਰ। ਲਓ ਬਈ ਪਹੁੰਚ ਗਏ ਆ ਦਾਤੇ ਵਾਲੇ ਰਾਹ ਤੇ। ਹੈਰੀ ਤੂੰ ਆਂਦਾ ਹੈਗਾ ਵੀ ਦਾਤੇ ਜਾਇਆ ਨਾਨਕੇ ਆਪਦੇ ਸਾਈਕਲ ਤੇ। ਆ ਗਏ ਫਿਰ ਅੱਜ ਆਪਾਂ ਸਾਈਕਲ ਤੇ ਨਾਨਕੇ। ਲੈ ਬਈ ਸਮਾਂ ਹੋ ਗਿਆ ਜੀ ਸਵਾ ਪੰਜ ਦਾ ਤੇ ਆਪਾਂ ਸਫ਼ਰ ਕਰਕੇ ਆ ਗਏ ਆ ਪਚਵੰਜਾ ਤੋਂ ਸੱਠ ਕਿਲੋਮੀਟਰ ਦਾ, ਪਹੁੰਚ ਗਏ ਆ ਦਾਤੇ। ਤੇ ਦੇਖਦੇ ਆ ਕਿੱਧਰ ਜਾਣਾ ਆਪਾਂ। ਇੱਕ ਉਹ ਹੋ ਜਾਂਦੀ ਆ ਕਿਹਦੇ ਘਰੇ ਜਾਈਏ, ਕਿਹਦੇ ਘਰੇ ਜਾਈਏ, ਘਰ ਵਾਲੇ ਆ। ਮਾਮੇ ਨਿਰਮਲ ਕੇ ਘਰੇ ਹੀ ਚੱਲਦੇ, ਮੈਨੂੰ ਲੱਗਦਾ ਬਾਹਰ 'ਚ ਹੀ ਬੈਠਾ ਏ ਉਹ ਸਾਹਮਣੇ ਮਾਮਾ ਸਾਈਕਲਿਸਟ ਕਰਤਾਰ ਵੀ ਖੜਾ ਵਾ ਮੈਨੂੰ ਲੱਗਦਾ, ਨਹੀਂ ਕੋਈ ਹੋਰ ਆ। ਚੱਲਦੇ ਆ। ਟਾਈਮ ਹੋ ਗਿਆ ਜੀ ਇਸ ਟਾਈਮ ਸਾਢੇ ਸੱਤ ਵਜੇ ਦਾ ਤੇ ਆਪਾਂ ਰੋਟੀ ਪਾਣੀ ਛਕ ਲਿਆ ਸੀਗਾ ਤੇ ਆਪਾਂ ਇੱਧਰ ਆਏ ਸੀ, ਮਾਮੇ ਹੁਣੀ ਕਹਿੰਦੇ ਵੀ ਰੋਟੀ ਖਾ ਕੇ ਜਾਇਓ। ਪਨੀਰ ਨਾਲ ਰੋਟੀ ਪਾਣੀ ਛਕਿਆ ਆਪਾਂ ਤੇ ਹੁਣ ਵਾਰੀ ਸੇਵੀਆਂ ਦੀ ਆ, ਸੇਵੀਆਂ ਖਾਈ ਜਾਂਦੇ। ਹੋਰ ਮਾਮਾ ਜੀ ਠੀਕ ਠਾਕ ਹੋ ਜੀ?
ਹਾਂ ਜੀ ਵਧੀਆ ਪੁੱਤ, ਚੜ੍ਹਦੀ ਕਲਾ, ਮਾਲਕ ਤੁਹਾਨੂੰ ਤੰਦਰੁਸਤੀ ਬਖਸ਼ੇ ਪੁੱਤ।
ਚੜ੍ਹਦੀ ਕਲਾ ਜੀ? ਠੀਕ ਆ। ਹੋਰ ਸੁਣਾਓ?
ਹਾਂ, ਪੰਜਾਂ ਤਖਤਾਂ ਦੀ ਯਾਤਰਾ ਕਰਕੇ ਆਏ ਆ, ਬਹੁਤ ਬਹੁਤ ਧੰਨਵਾਦ। ਸਾਨੂੰ ਬਜ਼ੁਰਗਾਂ ਨੇ ਵੀ ਯਾਨੀ ਕਿ ਉਹ ਚੀਜ਼ ਦਿਖਾਈ ਤੁਸੀਂ, ਬਹੁਤ ਲ- ਵਧੀਆ ਲੱਗਿਆ। ਉਸ ਤੋਂ ਬਾਅਦ ਹਿਮਾਚਲ ਜਾ ਕੇ ਆਏ ਆ। ਹੁਣ ਪੁੱਤ ਨੂੰ ਅਸੀਂ ਕਹਿੰਦੇ ਆ ਵੀ ਥੋੜ੍ਹੀ ਜਿਹੀ ਧੁੰਦ ਆਉਂਦੀ ਆ, ਥੋੜ੍ਹਾ ਜਿਹਾ ਘਰੇ ਆਪਦੇ ਆਰਾਮ ਕਰ।
ਸਹੀ ਗੱਲ ਹੈ ਜੀ। ਹਾਂ ਨਹੀਂ, ਸਿਰ ਮੱਥੇ ਗੱਲ ਤੁਹਾਡੀ।
ਚੜ੍ਹਦੀ ਕਲਾ ਹੋਵੇ, ਮਾਲਕ ਹਰਿਮੰਦਰ ਸਾਹਿਬ ਜਾਣਾ, ਮਾਲਕ ਚੜ੍ਹਦੀ ਕਲਾ ਬਖਸ਼ੇ ਸੱਚੇ ਪਾਤਸ਼ਾਹ, ਚੜ੍ਹ ਚੜ੍ਹਦੀ ਕਲਾ ਹੋਵੇ।
ਹਾਂਜੀ ਹਾਂਜੀ ਠੀਕ ਹੈ ਜੀ, ਧੰਨਵਾਦ ਜੀ। ਟਾਈਮ ਹੋ ਗਿਆ ਜੀ ਅੱਠ ਕੁ ਵਜੇ ਦਾ ਤੇ ਆਪਣਾ ਅੱਜ ਦਾ ਦਿਨ ਵਧੀਆ ਰਿਹਾ। ਤੇ ਆਪਣੀ ਵਾੜ ਸੀਗੀ ਸੱਠ ਸੱਠ ਕਿਲੋਮੀਟਰ ਦੀ ਸੀਗੀ ਤਕਰੀਬਨ, ਮੈਨੂੰ ਲੱਗਦਾ ਪਚਵੰਜਾ ਸੱਠ ਹੋਣੀ ਹੈ। ਤੇ ਮੋਗੇ ਆਪਾਂ ਪਹੁੰਚ ਗਏ ਸੀਗੇ ਬਾਰਾਂ ਇੱਕ ਵਜੇ। ਉਦੋਂ ਬਾਅਦ ਉੱਥੇ ਗੇੜੇ ਗੂੜੇ ਕੱਢੀ ਗਏ ਜਾਂ ਬੰਦਿਆਂ ਨੂੰ ਮਿਲਣਾ ਮੁਲਣਾ ਸੀਗਾ।
ਮਿਲ ਗਿਲ ਕੇ ਆਪਾਂ ਆ ਗਏ ਸੀਗੇ ਦਾਤੇ। ਅੱਧੇ ਘਰਾਂ 'ਚ ਗੇੜਾ ਆਪਾਂ ਕੱਢਿਆ ਹੁੰਦਾ ਸੀਗਾ, ਅੱਧਿਆਂ 'ਚ ਆਪਾਂ ਬਈ ਆਉਂਦੀ ਵਾਰੀ ਕੱਢਾਂਗੇ, ਸੋ ਕੋਈ ਗੁੱਸਾ ਨਾ ਕਰੇ। ਤੇ ਆਪਣੇ ਕੋਲ ਟਾਈਮ ਥੋੜ੍ਹਾ ਜਿਹਾ ਘੱਟ ਸੀਗਾ ਤੇ ਮੱਲੋ ਮੱਲੀ ਟਾਈਮ ਲੱਗ ਜਾਂਦਾ। ਤੇ ਬਾਕੀ ਕੱਲ੍ਹ ਨੂੰ ਆਪਾਂ ਦਾਤਿਓ ਨਾਨਕਿਓ ਆਪਣੇ ਚੱਲਾਂਗੇ ਅੰਮ੍ਰਿਤਸਰ ਸਾਹਿਬ, ਤਰਨ ਤਾਰਨ, ਹਰੀਕੇ ਇੱਧਰ ਹੁੰਦੇ ਹੋਏ ਧਰਮਕੋਟ ਤੋਂ ਇਕੱਠੇ ਹੋ ਕੇ ਚਾਰ ਜਣੇ, ਪਹਿਲਾਂ ਪੰਜ ਸੀ, ਚਾਰ ਰਹਿ ਗਏ, ਹੁਣ ਉੱਥੋਂ ਚੱਲਾਂਗੇ। ਬਣੇ ਰਹੋ ਸਫ਼ਰ ਦੇ ਨਾਲ, ਲਾਈਕ ਸ਼ੇਅਰ ਸਬਸਕ੍ਰਾਈਬ ਕਰਦੇ ਰਹੋ, ਪਹਿਲਾਂ ਵਾਲੇ ਸਫ਼ਰਾਂ ਵਾਂਗੂ ਪਿਆਰ ਦਿੰਦੇ ਰਹੋ। ਮਿਲਦੇ ਹਾਂ ਜੀ ਕੱਲ੍ਹ ਨੂੰ, ਸਤਿ ਸ਼੍ਰੀ ਅਕਾਲ, ਰੱਬ ਰਾਖਾ।